ਆਪਾਂ ਇੱਕ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਦਵਾਈਆਂ ਦਾ ਲੰਗਰ ਲਾ ਕੇ ਸਾਹਿਬਜ਼ਾਦਿਆਂ ਨੂੰ ਅਸਲੀ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕੀਤੀ ਆ।
ਤਾਂ ਤੁਸੀਂ ਜਿਹੜੇ ਮੈਡੀਕਲ ਕੈਂਪ ਲਾਉਂਦੇ ਹੋ, ਓਪੀਡੀ ਦੇ ਬਾਹਰ ਲਾਉਂਦੇ ਹੋ, ਤੇ ਅੱਜ ਤੁਹਾਨੂੰ ਇੱਥੇ ਲਾਉਣ ਦੀ ਕਿਉਂ ਲੋੜ ਪਈ ਹੈ?
ਪਰਮਿਸ਼ਨ ਲੈਣ ਵਾਸਤੇ ਮੈਂ ਮੈਡੀਕਲ ਸੁਪਰੀਡੈਂਟ ਸਾਹਿਬ ਕੋਲ ਗਿਆ ਹਾਂ। ਮੈਂ ਕਿਹਾ ਸਰ, ਆਪਾਂ ਇੱਕ ਦਵਾਈਆਂ ਦਾ ਲੰਗਰ ਲਾਣਾ ਵਾ, ਤੁਹਾਡੇ ਅਭੀ ਓਪੀਡੀ ਦੇ ਬਾਹਰ ਛੋਟੀ ਜਿਹੀ ਜਗ੍ਹਾ ਚਾਹੀਦੀ ਆ, ਪਰ ਡਾਕਟਰ ਸਾਹਿਬ ਕਹਿੰਦੇ this is not allowed. ਜੇ ਬਾਈ ਤੁਸੀਂ ਗੁਰਸਿੱਖ ਬੰਦੇ ਹੋ, ਜੇ ਅਸੀਂ ਲੰਗਰ ਲਾਉਣ ਦੀ ਸਾਨੂੰ ਜਗ੍ਹਾ ਦੇ ਦਿੰਦੇ, ਆਪਾਂ ਤੁਹਾਡੇ ਕੋਲ ਜਗ੍ਹਾ ਪਰਮਾਨੈਂਟ ਲੈਣ ਨਹੀਂ ਮੰਗਦੇ ਪਏ ਕਿ ਰਜਿਸਟਰੀ ਮੇਰੇ ਨਾਂ ਕਰਾਓ।
ਜੇ ਦਵਾਈਆਂ ਦੀ ਥਾਂ ਤੇ ਹੋਰ ਕੋਈ ਭੰਡਾਰਾ ਲਾਉਣਾ ਹੁੰਦਾ ਤੇ ਜਲਦੀ ਇਜਾਜ਼ਤ ਮਿਲ ਜਾਣੀ।
ਜੇ ਬਾਈ ਆਹੀ ਮੈਂ ਪੀਜ਼ੇ ਬਰਗਰ ਦਾ ਲੰਗਰ ਲਾਇਆ ਨਾ, ਉਹਨੇ ਵੀ ਕਹਿਣਾ ਸੀ, ਦੋ ਪੀਜ਼ੇ ਮੇਰੇ ਵੀ ਦੇ ਕੇ ਜਾਈਂ, ਚੀਜ਼ ਜ਼ਿਆਦਾ ਪਾਈ, ਅਸੀਂ ਵੀ ਅੰਦਰ ਬਹਿ ਕੇ ਅਸੀਂ ਵੀ ਪਾਰਟੀ ਇੰਜੋਏ ਕਰਨੀ ਆ।
ਜਿਹੜੇ ਦਵਾਈਆਂ ਲੈਣ ਵਾਸਤੇ ਪਰਿਵਾਰ ਪਹੁੰਚ ਰਹੇ ਨੇ, ਇਹ ਅਹ, ਮਤਲਬ ਪ੍ਰਾਈਵੇਟ ਹਸਪੀਟਲ ਵਾਲੀਆਂ ਦਵਾਈਆਂ ਲੈਣ ਲਈ ਆ ਰਹੇ ਨੇ ਜਾਂ ਆਪਣਾ ਸਿਵਲ ਹਸਪੀਟਲ ਵਾਲੀਆਂ ਦਵਾਈਆਂ ਜਿਹੜੀਆਂ ਲਿਖੀਆਂ ਪਰਚੀਆਂ ਨੇ ਉਹ ਆ ਰਹੇ ਨੇ?
ਸਾਰੀਆਂ ਦਵਾਈਆਂ ਬਾਈ, ਇੱਕ ਨਹੀਂ, ਕਾਫੀ ਪੇਸ਼ੈਂਟ ਜਿਹੜੇ ਹੈਗੇ ਜਿਹੜੇ ਦਵਾਈਆਂ ਲੈਣ ਆਏ ਨੇ ਅੱਜ।
ਦਵਾਈਆਂ ਅੰਮ੍ਰਿਤਸਰ ਦੇ ਮਰੀਜ਼ ਹੀ ਲਾਹਾ ਲੈ ਰਹੇ ਜਾਂ ਬਾਹਰੋਂ ਵੀ ਆ ਰਹੇ ਨੇ?
ਬਾਈ ਲਗਭਗ ਅੱਜ ਦੋ ਦੋ ਸੌ ਕਿਲੋਮੀਟਰ ਦੂਰ ਤੋਂ ਦਵਾਈਆਂ ਲੈਣ ਆਏ ਨੇ। ਇੱਕ ਮਾਤਾ ਫਿਰੋਜ਼ਪੁਰ ਤੋਂ ਇੱਥੇ ਆਈ ਪਈ ਹੈ, ਇੱਕ ਮਹਿਲਾ ਵਾਲੇ ਲਾਗੇ ਉਹਦੇ ਹੈਗਾ ਵਾ ਜੀਰਿਓ ਆਏ ਪਏ ਨੇ, ਕੋਈ ਐ ਸੀ ਕਿ ਦਸ ਦਸ ਕਿਲੋਮੀਟਰ ਦੂਰ ਤੋਂ ਦਵਾਈਆਂ ਲੈਣ ਆਏ ਨੇ। ਰੋਜ਼ ਇੱਥੇ ਮੇਰੇ ਖਿਆਲ ਨਾਲ ਆਪਣੇ ਕੋਲ ਚਾਲੀ ਪੰਜਾਹ ਪੇਸ਼ੈਂਟ ਦਵਾਈਆਂ ਲੈਣ ਆਉਂਦੇ ਨੇ। ਇੱਥੇ ਲੰਗਰ ਇੱਕ ਦਿਨ ਨਹੀਂ ਪਰ ਤਿੰਨ ਸੌ ਪੈਂਹਠ ਦਿਨ ਹੀ ਲੰਗਰ ਚੱਲਦਾ ਬਾਈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। NATION POST ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤਾਂ ਹਰ ਕੋਈ ਆਪਣੀ ਸਰਧਾ ਅਨੁਸਾਰ ਇਹ ਸ਼ਹੀਦੀ ਦਿਹਾੜੇ ਮਨਾ ਰਿਹਾ ਹੈ। ਭੰਡਾਰੇ ਲਾਏ ਜਾਂਦੇ ਨੇ, ਲੰਗਰ ਭੰਡਾਰੇ ਲਾਏ ਜਾਂਦੇ ਨੇ। ਤਾਂ ਅੱਜ ਅੰਮ੍ਰਿਤਸਰ ਪਹੁੰਚੇ ਹਾਂ ਜਿੱਥੇ ਕਿ ਦਵਾਈਆਂ ਦਾ ਭੰਡਾਰਾ ਲਾਤਾ ਵੀਰ ਨੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ। ਮਨ ਦੇ ਵਿੱਚ ਭਾਵਨਾ ਸੀ ਕਿ ਸ਼ਹੀਦੀ ਦਿਹਾੜੇ ਮਨਾਉਣੇ ਆ, ਤਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਵੀਰ ਨੇ ਦਵਾਈਆਂ ਦਾ ਲੰਗਰ ਲਾਤਾ। ਤੇਈ ਦਸੰ- ਦਸੰਬਰ ਦੇ ਅੱਜ ਦਾ, ਤਾਂ ਤੁਸੀਂ ਵੇਖ ਰਹੇ ਹੋ ਤੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰ ਨੇ ਦਵਾਈਆਂ ਦਾ ਲਾਹਾ ਵੀ ਲੈ ਰਹੇ ਨੇ। ਬਹੁਤੇ ਪਰਿਵਾਰ ਹੁੰਦੇ ਨੇ ਜਿਨ੍ਹਾਂ ਦੇ ਪੱਲੇ ਪੈਸਾ ਨਹੀਂ ਹੁੰਦਾ ਤੇ ਦਵਾਈ ਲੈਣ ਤੋਂ ਵੀ ਅਸਮਰਥ ਹੁੰਦੇ ਨੇ, ਤਾਂ ਉਹ ਦਵਾਈ ਲੈਣ ਵਾਸਤੇ ਹਸਪੀਟਲਾਂ ਦੇ ਵਿੱਚ ਜਾਂਦੇ ਨੇ। ਜਦੋਂ ਉੱਥੋਂ ਵੀ ਜਵਾਬ ਮਿਲ ਜਾਂਦਾ ਤਾਂ ਫਿਰ ਇਹੋ ਜਿਹੇ ਜਿਹੜੇ ਮੈਡੀਕਲ ਕੈਂਪ ਹੁੰਦੇ ਨੇ ਉੱਥੇ ਪਹੁੰਚਦੇ ਨੇ, ਤਾਂ ਉੱਥੋਂ ਮੁਫਤ ਦੇ ਵਿੱਚ ਦਵਾਈਆਂ ਲੈਂਦੇ ਨੇ। ਤਾਂ ਨਵਦੀਪ ਵੀਰ ਦਾ ਵਧੀਆ ਉਪਰਾਲਾ ਹੈ ਕਿ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਵਾਈਆਂ ਦਾ ਭੰਡਾਰਾ ਲਾਤਾ, ਉਹ ਵੀ ਮੁਫਤ ਦੇ ਵਿੱਚ ਦਵਾਈਆਂ ਵੰਡ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਬਹੁਤੇ ਪਰਿਵਾਰਾਂ ਨੇ ਲਾਹਾ ਲਿਆ ਤੇ ਬਹੁਤੇ ਪਰਿਵਾਰ ਆ ਵੀ ਰਹੇ ਨੇ। ਨਵਦੀਪ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਕਿ ਜਿੱਥੇ ਦਵਾਈਆਂ ਦਾ ਭੰਡਾਰਾ ਲਾਇਆ, ਬਹੁਤ ਲੋੜਵੰਦ ਪਰਿਵਾਰ ਨੇ ਜਿਹੜੇ ਦਵਾਈ ਲੈਣ ਤੋਂ ਵੀ ਅਸਮਰਥ ਨੇ, ਪੱਲੇ ਪੈਸਾ ਨਹੀਂ ਹੁੰਦਾ, ਤਾਂ ਉਹ ਮੈਡੀਕਲ ਹਸਪੀਟਲਾਂ ਦੇ ਵਿੱਚ ਜਾਂਦੇ ਨੇ, ਉੱਥੋਂ ਵੀ ਜਵਾਬ ਮਿਲ ਜਾਂਦਾ, ਤਾਂ ਤੁਹਾਡੇ ਜਿਹੇ ਭਰਾ ਨੇ ਜਿਹੜੇ ਉਹਨਾਂ ਦੀ ਹਮ- ਮਦਦ ਵਿੱਚ ਆਉਂਦੇ ਨੇ। ਕਿਵੇਂ ਮਨ ਦੇ ਵਿੱਚ ਵਿਚਾਰ ਹੈ?
ਪਹਿਲਾਂ ਤਾਂ ਸਾਡੀ ਸਾਰੀ ਏਕ ਜ਼ਰੀਆ ਟੀਮ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਅਸੀਂ ਸ਼ਹਾਦਤ ਨੂੰ ਜਿਵੇਂ ਸ਼ਹਾਦਤ ਜਿਹੜੀ ਸ਼ਰਧਾਂਜਲੀ ਆ, ਆਪਾਂ ਪੀਜ਼ੇ ਬਰਗਰਾਂ ਦੇ ਲੰਗਰ ਲਾ ਕੇ ਨਹੀਂ ਦਿੱਤੀ ਜਾਂ ਡੈਕਾਂ 'ਤੇ ਟਰਾਲੀਆਂ ਦੇ ਉੱਤੇ ਡੈਕ ਲਾ ਕੇ ਜਿਹੜੀ ਫਤਿਹਗੜ੍ਹ ਸਾਹਿਬ ਜਾ ਕੇ ਨਹੀਂ ਦਿੱਤੀ। ਆਪਾਂ ਇੱਕ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਦਵਾਈਆਂ ਦਾ ਲੰਗਰ ਲਾ ਕੇ ਸਾਹਿਬਜ਼ਾਦਿਆਂ ਨੂੰ ਅਸਲੀ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕੀਤੀ ਆ।
ਤੇ ਨਵਦੀਪ ਵੀਰੇ, ਹਮੇਸ਼ਾ ਤੁਸੀਂ ਜਿਹੜੇ ਮੈਡੀਕਲ ਕੈਂਪ ਲਾਉਂਦੇ ਹੋ, ਓਪੀਡੀ ਦੇ ਬਾਹਰ ਲਾਉਂਦੇ ਹੋ, ਤੇ ਅੱਜ ਤੁਹਾਨੂੰ ਇੱਥੇ ਲਾਉਣ ਦੀ ਕਿਉਂ ਲੋੜ ਪਈ ਹੈ? ਕਿਉਂਕਿ ਚਲੋ ਵਧੀਆ ਉਪਰਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ, ਲੋੜਵੰਦ ਪਰਿਵਾਰ ਆ ਰਹੇ ਨੇ, ਲਾਹਾ ਵੀ ਲੈ ਰਹੇ ਨੇ, ਕਿਉਂ ਲੋੜ ਪਈ ਇੱਥੇ ਲਾਉਣ ਦੀ?
ਬਾਈ ਜੀ, ਆਪਾਂ ਨਾ ਦਵਾਈ ਜਿਵੇਂ ਅੱਜ ਪਰਮਿਸ਼ਨ ਲੈਣ ਵਾਸਤੇ ਮੈਂ ਮੈਡੀਕਲ ਸੁਪਰੀਡੈਂਟ ਸਾਹਿਬ ਕੋਲ ਗਿਆ ਹਾਂ। ਮੈਂ ਕਿਹਾ ਸਰ, ਆਪਾਂ ਇੱਕ ਦਵਾਈਆਂ ਦਾ ਲੰਗਰ ਲਾਣਾ ਵਾ, ਤੁਹਾਡੇ ਅਭੀ ਓਪੀਡੀ ਦੇ ਬਾਹਰ ਛੋਟੀ ਜਿਹੀ ਜਗ੍ਹਾ ਚਾਹੀਦੀ ਆ। ਪਰ ਡਾਕਟਰ ਸਾਹਿਬ ਕਹਿੰਦੇ this is not allowed ਯਾਰ, ਕਹਿੰਦੇ ਸਾਡੇ ਕੋਲ ਵੀ ਪਰਮਿਸ਼ਨ ਨਹੀਂ ਦੇ ਸਕਦੇ, ਸਾਰੀਆਂ ਸਾਡੇ ਕੋਲ ਦਵਾਈਆਂ ਅਲਾਉਡ ਅੰਦਰ ਹੈਗੀਆਂ ਵਾ। ਮੈਂ ਕਿਹਾ ਡਾਕਟਰ ਸਾਹਿਬ, ਆਪਾਂ ਸਾਰੀਆਂ ਜਿਹੜੀਆਂ ਦਵਾਈਆਂ ਹੈਗੀਆਂ ਵਾ, ਆਪਾਂ ਛੋਟਾ ਲੰਗਰ ਲਾਣਾ ਸੀ, ਫ੍ਰੀ, ਪੈਸੇ ਲੈ ਕੇ ਨਹੀਂ ਲੈਣੀਆਂ। ਅਸੀਂ ਟੀਮ ਦਾ ਕਿਤੇ ਨਾਮ ਨਹੀਂ ਲਵਾਂਗੇ, ਪਰ ਸਾਨੂੰ ਛੋਟੀ ਜਿਹੀ ਜਗ੍ਹਾ ਦੇ ਦਿਓ। ਪਰ ਉਹਨਾਂ ਨੇ ਜਗ੍ਹਾ ਨਹੀਂ ਦਿੱਤੀ। ਅਸੀਂ ਕਿਹਾ ਰੈੱਡ ਕ੍ਰੋਸ ਵਾਲੀ ਜਗ੍ਹਾ ਦੇ ਦਿਓ, ਉਹ ਵੀ ਨਹੀਂ ਦਿੱਤੀ। ਐਂਟਰ ਐਂਟਰ ਕਰਦੇ ਸਾਰ ਵੇਰਕਾ ਬੂਥ ਆ, ਅਸੀਂ ਕਿਹਾ ਉੱਥੇ ਜਗ੍ਹਾ ਦੇ ਦਿਓ, ਉੱਥੇ ਵੀ ਨਹੀਂ ਦਿੱਤੀ ਬਾਈ। ਫਿਰ ਮਜਬੂਰਨ ਸਾਨੂੰ ਪੰਦਰਾਂ ਵੀਹ ਕਦਮ ਦੂਰੀ ਦੇ ਉੱਤੇ ਇੱਕ ਪ੍ਰਾਈਵੇਟ ਜਗ੍ਹਾ ਕਿਰਾਏ ਤੇ ਲੈ ਕੇ ਬਾਈ ਲਾਣਾ ਪੈ ਰਿਹਾ ਬਾਈ।
ਕਿਉਂ ਇਜਾਜ਼ਤ ਨਹੀਂ ਮਿਲੀ ਵੀਰੇ? ਤੁਸੀਂ ਤਾਂ ਵਧੀਆ ਉਪਰਾਲਾ ਕਰ ਰਹੇ ਸੀ, ਇਜਾਜ਼ਤ ਕਿਉਂ ਨਹੀਂ ਦਿੱਤੀ ਉਹਨਾਂ ਨੇ?
ਬਾਈ, ਸ਼ਾਇਦ ਉਹਨਾਂ ਨੂੰ ਕਮਿਸ਼ਨਾਂ ਜਿਹੜੀਆਂ ਨਹੀਂ ਮਿਲ ਪਾਣੀਆਂ, ਜਿੱਥੇ ਅੱਜ ਸਾਰੀ ਦਿਹਾੜੀ ਬਾਈ ਲੱਖਾਂ ਲੱਖ ਦੋ ਲੱਖ ਰੁਪਏ ਉਹਨੂੰ ਕਮਿਸ਼ਨ ਮਿਲਦੀ ਹੋਗੀ, ਬਟ ਅੱਜ ਕਮਿਸ਼ਨ ਨਹੀਂ ਮਿਲ ਪਾਏਗੀ ਬਾਈ। ਉਹਨੂੰ ਸੋਚਣਾ, ਉਹ ਵੀ ਸੋਚਦਾ ਹੋਊਗਾ ਕਿ ਅੱਜ ਜਿਹੜੀ ਮੈਂ ਦਵਾਈਆਂ ਫ੍ਰੀ ਲੰਗਰ ਲਾ ਦਿੰਦਾ ਤੇ ਮੈਨੂੰ ਕਮਿਸ਼ਨ ਨਹੀਂ ਮਿਲਣੀ ਯਾਰ। ਜੇ ਬਾਈ ਤੁਸੀਂ ਗੁਰਸਿੱਖ ਬੰਦੇ ਹੋ, ਜੇ ਅਸੀਂ ਲੰਗਰ ਲਾਉਣ ਦੀ ਸਾਨੂੰ ਜਗ੍ਹਾ ਦੇ ਦਿੰਦੇ, ਆਪਾਂ ਤੁਹਾਡੇ ਕੋਲ ਜਗ੍ਹਾ ਪਰਮਾਨੈਂਟ ਲੈਣ ਨਹੀਂ ਮੰਗਦੇ ਪਏ ਕਿ ਰਜਿਸਟਰੀ ਮੇਰੇ ਨਾਂ ਕਰਾਓ। ਹਜ਼ਾਰਾਂ ਮੈਂ ਹਜ਼ਾਰਾਂ ਏਕੜ ਵਿੱਚ ਤੁਹਾਡਾ ਮੈਡੀਕਲ ਕਾਲਜ ਖੁੱਲਿਆ ਪਿਆ, ਆਪਾਂ ਸਿਰਫ ਪੰਜਾਹ ਸੌ ਗਜ ਜਗ੍ਹਾ ਮੰਗੀ ਸੀ, ਆਪਾਂ ਸਿਰਫ ਦੋ ਚਾਰ ਘੰਟੇ ਵਾਸਤੇ ਲੀਜ਼ ਦੇ ਉੱਤੇ ਚਾਹੀਦਾ। ਫਿਰ ਤੁਹਾਡਾ ਖਾਲੀ ਕੁਰਸੀਆਂ ਟੇਬਲ ਵੀ ਅਸੀਂ ਆਪਣੇ ਲੈ ਕੇ ਆਵਾਂਗੇ, ਤੁਹਾਡੀਆਂ ਵੀ ਨਹੀਂ ਯੂਜ਼ ਕਰਾਂਗੇ, ਪਰ ਫਿਰ ਵੀ ਨਹੀਂ ਇਜਾਜ਼ਤ ਦਿੱਤੀ ਬਾਈ ਸਾਨੂੰ।
ਇਹ ਨਵਦੀਪ ਵੀਰੇ, ਤੁਸੀਂ ਸਹੀ ਤਰ੍ਹਾਂ ਸਮਝਾ ਪਾਏ ਸੀ ਉਹਨਾਂ ਨੂੰ ਕਿ ਦਵਾਈਆਂ ਦਾ ਹੀ ਭੰਡਾਰਾ ਲਾਉਣਾ, ਲੰਗਰ ਲਾਉਣਾ, ਕਿ ਉਹਨਾਂ ਦੇ ਸੁਣਨ ਦੇ ਵਿੱਚ ਹੋਰ ਕੋਈ ਚੀਜ਼ ਲੱਗੀ ਹੋਵੇ? ਇਸ ਤਰ੍ਹਾਂ ਦਾ ਵੀ ਹੋ ਜਾਂਦਾ, ਜਿਸ ਵੇਲੇ ਸੁਣਨ ਦੇ ਵਿੱਚ ਬੰਦੇ ਨੂੰ ਹੋ ਜਾਂਦਾ ਕਿ ਕਿਸ ਚੀਜ਼ ਦਾ ਭੰਡਾਰਾ ਲਾਉਣਾ। ਤੁਸੀਂ ਦੱਸਿਆ ਦਵਾਈਆਂ ਦਾ ਲਾਉਣਾ?
ਪਹਿਲਾਂ ਤਾਂ ਇਹ ਪੀਏ ਕੋ ਗਏ, ਬਾਈ ਕਹਿੰਦਾ ਯਾਰ ਤੁਸੀਂ ਸਾਰੇ ਨਾ ਮੈਨੂੰ ਜਿਹੜੇ ਦਵਾਈਆਂ ਦੇਣੀਆਂ ਉਹ ਦਿਖਾਓ। ਬਾਈ ਮੈਂ ਜਿਹੜੀ ਜਿਹੜੀ ਦਵਾਈ ਆਪਣੇ ਕੋਲ ਪ੍ਰੋਵਾਈਡ ਸੀ, ਆਪਣਾ ਦੋ ਤਿੰਨ ਸੌ ਤਰ੍ਹਾਂ ਦੀ ਦਵਾਈ ਆ, ਮੈਂ ਸਾਰੇ ਉਹਨੂੰ ਬਿੱਲ ਤੱਕ ਦਿਖਾਤੇ ਕਿ ਆਪਾਂ ਇਹੀ ਦਵਾਈਆਂ ਦੇਵਾਂਗੇ, ਦੂਜੀ ਬਾਜ਼ਾਰੋਂ ਕੋਈ ਲਵਾ ਕੇ ਨਹੀਂ ਦੇਵਾਂਗੇ। ਬਾਈ ਕਹਿੰਦਾ ਸਾਡੇ ਕੋਲ ਸਾਰੀਆਂ ਅੰਦਰ ਹੈਗੀਆਂ ਅਲਾਉਡ। ਜਿਹੜੀ ਬਾਈ ਦਵਾਈਆਂ ਤੁਹਾਡੇ ਕੋਲ ਅੰਦਰ ਪਈਆਂ ਤੇ ਬਾਈ ਇੱਥੇ ਮੇਰੇ ਨਾਲ ਕਿੰਨਾ ਪੇਸ਼ੈਂਟ ਆ ਦਵਾਈ ਲੈ ਕੇ ਜਾ ਚੁੱਕਾ ਵਾ, ਉਹ ਕਿੱਥੋਂ ਆ ਗਏ ਬਾਈ? ਜੇ ਦਵਾਈਆਂ ਤੁਹਾਡੇ ਅੰਦਰ ਹੈਗੀਆਂ ਵਾ ਤੇ ਤੁਸੀਂ ਦਿਓ ਮਰੀਜ਼ ਨੂੰ। ਨਾਮ ਦੇ ਜਿਹੜੇ ਜਿਹੜੇ ਦਾਅਵੇ ਫੋਕੇ ਹਵਾ ਹਵਾਈ ਆ ਬਾਈ।
ਕਿ ਮਨ ਦੇ ਵਿੱਚ ਵਿਚਾਰ ਨਹੀਂ ਆ ਕਿ ਜੇ ਦਵਾਈਆਂ ਦੀ ਥਾਂ ਤੇ ਹੋਰ ਕੋਈ ਭੰਡਾਰਾ ਲਾਉਣਾ ਹੁੰਦਾ ਤੇ ਜਲਦੀ ਇਜਾਜ਼ਤ ਮਿਲ ਜਾਣੀ?
ਜੇ ਬਾਈ ਆਹੀ ਮੈਂ ਪੀਜ਼ੇ ਬਰਗਰ ਦਾ ਲੰਗਰ ਲਾਇਆ ਨਾ, ਉਹਨੇ ਵੀ ਕਹਿਣਾ ਦੋ ਪੀਜ਼ੇ ਮੇਰੇ ਵੀ ਦੇ ਕੇ ਜਾਈ, ਚੀਜ਼ ਜ਼ਿਆਦਾ ਪਾਈ, ਅਸੀਂ ਵੀ ਅੰਦਰ ਬਹਿ ਕੇ ਅਸੀਂ ਪਾਰਟੀ ਇੰਜੋਏ ਕਰਨੀ ਆ।
ਹੂੰ
ਪਰ ਅਸੀਂ ਸੋਚਿਆ ਕਿ ਇੱਕ ਦਵਾਈਆਂ ਦਾ ਲੰਗਰ ਬਾਈ ਉਹਨੂੰ ਕਮਿਸ਼ਨ ਨਹੀਂ ਮਿਲੀ ਸ਼ਾਇਦ, ਉਸ ਕਰਕੇ ਉਹਨੇ ਜਿਹੜੀ ਸਾਨੂੰ ਪਰਮਿਸ਼ਨ ਨਹੀਂ ਦਿੱਤੀ।
ਇਹ ਅ, ਨਵਦੀਪ ਭਾਈ, ਜਿਹੜੇ ਦਵਾਈਆਂ ਲੈਣ ਵਾਸਤੇ ਪਰਿਵਾਰ ਪਹੁੰਚ ਰਹੇ ਨੇ, ਇਹ ਅ, ਮਤਲਬ ਪ੍ਰਾਈਵੇਟ ਹਸਪੀਟਲ ਵਾਲੀਆਂ ਦਵਾਈਆਂ ਲੈਣ ਲਈ ਆ ਰਹੇ ਨੇ ਜਾਂ ਆਪਣਾ ਸਿਵਲ ਹਸਪੀਟਲ ਵਾਲੀਆਂ ਦਵਾਈਆਂ ਜਿਹੜੀਆਂ ਲਿਖੀਆਂ ਪਰਚੀਆਂ ਨੇ ਉਹ ਆ ਰਹੇ ਨੇ?
ਬਾਈ ਜੀ, ਇਹ ਗੁਰੂ ਨਾਨਕ ਮੈਡੀਕਲ ਕਾਲਜ ਦਾ ਹੀ ਇਹ ਦਵਾਈਆਂ ਪਰਚੀਆਂ ਆ ਰਹੀਆਂ। ਆਪਾਂ ਸਿਵਲ ਹਸਪਤਾਲ ਦੀ ਨਹੀਂ ਗੱਲ ਕਰ ਰਹੇ, ਸਿਰਫ ਗੁਰੂ ਨਾਨਕ ਮੈਡੀਕਲ ਕਾਲਜ ਦੀ ਸਾਡੇ ਕੋਲ ਪਰਚੀਆਂ ਆ ਰਹੀਆਂ ਇਸ ਟਾਈਮ। ਜਿਹੜੇ ਰੈਗੂਲਰ ਓਪੀਡੀ ਵਿੱਚ ਦਸ ਰੁਪਏ ਖਰਚ ਕੇ ਪਰਚੀ ਚੈੱਕ ਕਰਾਉਂਦੇ ਨੇ, ਪਰ ਦੱਸਦੇ ਹੀ ਨਹੀਂ। ਉੱਥੇ ਜਿਹੜੀ ਪਰਚੀਆਂ ਬਣਾ ਰਹੇ ਉਹ ਵੀ ਨਹੀਂ ਦੱਸਦੇ ਕਿ ਦਵਾਈਆਂ ਅੰਦਰ ਫ੍ਰੀ ਮਿਲ ਜਾਣੀਆਂ। ਬਾਈ ਸਾਰੇ ਜੇ ਦਵਾਈਆਂ ਫ੍ਰੀ ਦੇ ਲੱਪੇ ਤੇ ਉਹਨਾਂ ਦੀਆਂ ਆਪਣੀਆਂ ਦਿਹਾੜੀਆਂ ਕਿੱਥੋਂ ਬਣਨਗੀਆਂ?
ਇਹ ਪਰਚੀਆਂ ਪਈਆਂ ਨੇ ਤੁਹਾਡੇ ਜੋ ਇਸ ਵੇਲੇ ਜੀ, ਜਿਹੜੀਆਂ ਪਰਚੀਆਂ ਲੈ ਲੈ ਲਿਆ ਰਹੇ, ਜ਼ਰੂਰ ਦੱਸਿਓ ਜ਼ਰੂਰ, ਕਿਉਂਕਿ ਜੇ ਮੈਡੀਕਲ ਦਵਾਈਆਂ ਜਿਹੜੀਆਂ ਨੇ ਅੰਦਰੋਂ ਨਹੀਂ ਮਿਲ ਰਹੀਆਂ ਤੁਹਾਨੂੰ, ਓਪੀਡੀ ਦੇ ਬਾਹਰ ਤੁਸੀਂ ਪਰਮ- ਅ, ਇਜਾਜ਼ਤ ਨਹੀਂ ਦਿੱਤੀ, ਤਾਂ ਵੱਡੇ ਆਰੋਪ ਲਾ ਤੇ ਤੁਸੀਂ ਕਿ ਇਜਾਜ਼ਤ ਨਹੀਂ ਦਿੱਤੀ, ਤਾਂ ਦਵਾਈਆਂ ਉੱਥੋਂ ਮਿਲਦੀਆਂ ਪਈਆਂ ਸੀ ਉਹ ਆਂਦੇ ਜਾਂ ਨਹੀਂ ਮਿਲਦੀ ਪਈ?
ਮੈਂ ਹੁਣੇ ਤੁਹਾਨੂੰ ਦਿਖਾ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਾਮ ਵੀ ਪੜ੍ਹਾ ਦੇਣਾ ਚਾਹੁੰਦਾ, Guru Nanak Dev hospital complex, government medical college, ਜਿਹੜਾ ਅੰਮ੍ਰਿਤਸਰ ਦਾ ਆਪਣੇ ਪੂਰਾ ਇੱਕ ਨੰਬਰ ਦਾ ਮੈਡੀਕਲ ਕਾਲਜ ਆ, ਪਰ ਸਿਰਫ ਨਾਮ ਕਾਗਜ਼ਾਂ ਵਿੱਚ।
ਜਿੱਥੇ ਕੋਈ ਫੈਸਿਲਿਟੀ ਨਹੀਂ ਆ। ਹੁਣ ਇਹਦੇ ਵਿੱਚ ਦੇਖੋ, ਡਾਕਟਰ ਕਹਿੰਦੇ ਜਿਹੜੀ ਦਵਾਈ ਮਿਲਦੀ ਉੱਥੇ ਟਿੱਕ ਲਾਉਂਦੇ ਆ। ਤੁਸੀਂ ਮੈਨੂੰ ਦੱਸ ਦਿਓ ਕਿਹੜੀ ਦਵਾਈ ਤੇ ਉਹਨਾਂ ਨੇ ਟਿੱਕ ਲਾਈ ਵੀ ਜਿਹੜੀ ਸਾਡੇ ਕੋਲ ਅੰਦਰ ਮਿਲੀ ਆ? ਸਾਰੀਆਂ ਦਵਾਈਆਂ ਬਾਈ, ਇੱਕ ਨਹੀਂ, ਕਾਫੀ ਪੇਸ਼ੈਂਟ ਜਿਹੜੇ ਹੈਗੇ ਜਿਹੜੇ ਦਵਾਈਆਂ ਲੈਣ ਆਏ ਨੇ ਅੱਜ, ਕਾਫੀ ਇਦਾਂ ਦੇ ਪੇਸ਼ੈਂਟ ਨੇ ਬਾਈ ਜਿਨ੍ਹਾਂ ਕੋਲ ਦਵਾਈਆਂ ਨਹੀਂ ਲੈ ਪਾਉਂਦੇ।
ਮਨ ਦੇ ਵਿੱਚ ਉਦਾਸੀ ਹੋਈ ਅਹ ਨਵਦੀਪ ਵੀਰੇ ਕਿ ਮੈਂ ਤਾਂ ਦੁਨੀਆ ਦਾ ਭਲਾ ਸੋਚ ਰਿਹਾ ਹਾਂ ਤੇ ਦਵਾਈਆਂ ਮੁਫਤ ਦੇ ਵਿੱਚ ਵੰਡਣੀਆਂ, ਤਾਂ ਉਹ ਵੀ ਨਹੀਂ ਤੁਹਾਨੂੰ ਇਜਾਜ਼ਤ ਮਿਲੀ।
ਬਾਈ ਜੀ, ਬੜਾ ਦੁੱਖ ਹੋਇਆ ਜਦੋਂ ਅੰਦਰੋਂ ਮੈਂ ਇੱਕ ਨਿਸ਼- ਆਸ਼ਾ ਦੀ ਕਿਰਨ ਸੀਗੀ, ਚਲੋ ਅੰਦਰ ਜਾ ਕੇ ਅੱਜ ਨਾ ਲਗਭਗ ਹਜ਼ਾਰ ਕੋ ਪੇਸ਼ੈਂਟ ਲਗਭਗ ਓਪੀਡੀ ਹੋ ਜਾਂਦੀ ਇੱਥੇ। ਸੋਚਿਆ ਸੀ ਸਾਰਿਆਂ ਨੂੰ ਦਵਾਈਆਂ ਦੇਵਾਂਗੇ, ਪਰ ਇੱਥੇ ਮੈਂ ਹਾਂ ਦੋ ਤਿੰਨ ਸੌ ਪੇਸ਼ੈਂਟ ਹੀ ਰਹੇ ਨਾ ਲਗਭਗ। ਕਿਉਂ ਬਾਕੀਆਂ ਨੂੰ ਇਹ ਸ਼ਾਇਦ ਜਿਹੜੀ ਸਹੀ ਹੁਣ ਕਹਿਣਾ ਨਹੀਂ ਚਾਹੀਦਾ, ਅਸਲੀ ਫੇਲੀਅਰ ਹੈਗਾ ਸਰਕਾਰ ਦਾ ਕਿ ਸਾਨੂੰ ਉੱਥੇ ਨਹੀਂ ਖਲੋਣ ਦਿੱਤਾ ਬਾਈ।
ਤੇ ਦਵਾਈਆਂ ਅੰਮ੍ਰਿਤਸਰ ਦੇ ਮਰੀਜ਼ ਹੀ ਲਾਹਾ ਲੈ ਰਹੇ ਜਾਂ ਬਾਹਰੋਂ ਵੀ ਆ ਰਹੇ ਨੇ?
ਬਾਈ, ਲਗਭਗ ਅਜੇ ਦੋ ਦੋ ਸੌ ਕਿਲੋਮੀਟਰ ਦੂਰ ਤੋਂ ਦਵਾਈਆਂ ਲੈਣ ਆਏ ਨੇ। ਇੱਕ ਮਾਤਾ ਫਿਰੋਜ਼ਪੁਰ ਤੋਂ ਇੱਥੇ ਆਈ ਪਈ ਹੈ, ਇੱਕ ਮਹਿਲਾ ਵਾਲੇ ਲਾਗੇ ਉਹਦੇ ਹੈਗਾ ਵਾ ਜੀਰਿਓ ਆਏ ਪਏ ਨੇ। ਕੋਈ ਐ ਸੀ ਕਿ ਦਸ ਦਸ ਕਿਲੋਮੀਟਰ ਦੂਰ ਤੋਂ ਦਵਾਈਆਂ ਲੈਣ ਆਏ ਨੇ। ਦਵਾਈ ਕਿੰਨੇ ਦੀ? ਦੋ ਸੌ ਰੁਪਏ ਦੀ। ਆਪਣੇ ਆਪ ਨੂੰ ਇਨਸਾਨ ਕਹਿੰਦੇ ਸ਼ਰਮ ਆਉਂਦੀ। ਸਾਡੇ ਵਰਗਾ ਜਾਂਦਾ ਨਾ ਦੋ ਚਾਰ ਹਜ਼ਾਰ ਰੁਪਏ ਵੈਸੇ ਫੂਕ ਦਿੰਦਾ ਕਿ ਪਾਲਟੀ ਪੂਲਟੀ ਦੇ ਉੱਤੇ ਬਾਈ, ਕਿ ਸਿਰਫ ਦੋ ਸੌ ਰੁਪਏ ਦੀ ਦਵਾਈ ਲੈਣ ਇੰਨੀ ਦਸ ਕਿਲੋਮੀਟਰ ਦੂਰ ਤੋਂ ਸਪੈਸ਼ਲ ਚੱਲ ਕੇ ਆਏ ਨੇ।
ਹੂੰ ਬਾਈ, ਮੈਂ ਤੁਹਾਡੇ ਤੋਂ ਦੁਬਾਰਾ ਆਉਣਾ, ਮਰੀਜ਼ਾਂ ਨੂੰ ਜਾਣਕਾਰੀ ਲੈ ਲਈਏ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਕਿੱਥੋਂ ਆਏ ਹੋ?
ਗੁਰਦਾਸਪੁਰੋਂ।
ਕਿੱਧਰੋਂ?
ਗੁਰਦਾਸਪੁਰੋਂ।
ਮਾਤਾ ਜੀ, ਇੰਨੀ ਦੂਰੋਂ ਆਉਣਾ ਪਿਆ ਤੁਹਾਨੂੰ ਅੰਮ੍ਰਿਤਸਰ ਸਾਹਿਬ?
ਉਹ ਤੋਂ ਵੀ ਅੱਗੇ ਆ ਦੀਨਾ ਨਗਰ।
ਕੀ ਬਾਤ! ਤੇ ਉੱਥੋਂ ਦਵਾਈ ਨਹੀਂ ਮਿਲਦੀ ਮਾਤਾ ਜੀ, ਤੁਹਾਨੂੰ ਇੰਨੀ ਦੂਰ ਆਉਣਾ ਪਿਆ ਜੇ?
ਦਵਾਈ ਤੇ ਮਿਲਦੀ, ਆਰਾਮ ਨਹੀਂ ਆਉਂਦਾ।
ਹੂੰ
ਮੈਨੂੰ ਇੱਥੇ ਉਹ ਚਲੇ ਨੇ ਕੋਈ ਦਸ ਬਾਰਾਂ ਸਾਲ।
ਹੂੰ
ਮੈਨੂੰ ਨਾ ਗਠੀਆ ਸੀ ਤੇ
ਮਾਤਾ ਜੀ, ਪਰ ਇਹ- ਇਹ ਜਿਹੜੀਆਂ ਸਹੂਲਤਾਂ ਨੇ ਉਹ ਤਾਂ ਉੱਥੇ ਵੀ ਮਿਲ ਜਾਂਦੀਆਂ, ਦਵਾਈ ਤੇ ਹਰ ਥਾਂ ਤੋਂ ਮਿਲ ਜਾਣੀ ਹੈ। ਇੱਥੇ ਵੀ ਮੁਫਤ ਦਵਾਈ ਲੈਣ ਆਏ ਹੋ ਤਾਂ ਉੱਥੇ ਦਵਾਈ ਕਿਉਂ ਨਹੀਂ ਮਿਲੀ?
ਮੈਂ ਨਾ ਉੱਥੋਂ ਦਵਾਈ ਖਾਂਦੀ, ਨਹੀਂ ਆਰਾਮ ਆਉਂਦਾ, ਤੇ ਹੁਣ ਮੈਂ ਇੱਥੋਂ ਖਾਂਦੀ ਹਾਂ ਦਵਾਈ।
ਹੂੰ
ਮੈਨੂੰ ਉਹ ਚੱਲੇ ਦਸ ਸਾਲ ਇੱਥੋਂ ਦਵਾਈ ਖਾਂਦੇ ਆ ਤੇ ਸੱਟ ਹੱਡੀ ਵਿੱਚ ਫੇਰ ਲੱਗ ਪਈ ਦਰਦਾਂ ਕਿਆ ਹੁਣ ਮੇਰੇ ਗੋਡਿਆਂ 'ਚ ਦਰਦਾਂ ਗਿਆ ਪੈਰ ਲੱਗ ਪਿਆ
ਹੂੰ ਵੀਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਅੱਜ ਮੁਫਤ ਦੇ ਵਿੱਚ ਦਵਾਈਆਂ ਵੰਡ ਰਹੇ ਨੇ?
ਜੋੜਾ ਜੋੜਾ 'ਚ। ਤੇ ਮੈਂ ਪਿਛਲੇ ਸੋਮਵਾਰ ਆਈ ਤੇ ਮੈਨੂੰ ਡਾਕਟਰ ਜਿਹੜਾ ਵੱਡਾ ਉਹ ਨਹੀਂ ਮਿਲਿਆ।
ਹੂੰ
ਅੱਜ ਫਿਰ ਮੈਨੂੰ ਆਉਣਾ ਪਿਆ, ਅੱਜ ਵੀ ਨਹੀਂ ਉਹ ਮਿਲਿਆ। ਦੂਜੇ ਡਾਕਟਰ ਬੈਠੇ ਜੇ ਅੱਗੋਂ, ਹੋ ਸਕਦਾ ਉਹ ਰਿਟਾਇਰ ਹੋ ਗਏ ਹੋਣ।
ਤਾਂ ਜ਼ਰੂਰ ਜੀ, ਲੋੜਵੰਦ ਪਰਿਵਾਰ ਜਿਹੜੇ ਨੇ ਇੱਥੇ ਦਵਾਈਆਂ ਲੈਣ ਲਈ ਆ ਰਹੇ ਨੇ।
ਉਹਨਾਂ ਦਿੱਤੀ ਦਵਾਈ।
ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਰਾਣੋ ਪੁੱਤ।
ਕਿੱਧਰੋਂ ਆਏ ਹੋ?
ਅਸੀਂ ਗਾਂਹ ਗੁਰੂ ਕੇ ਬਾਗ ਵੱਲੋਂ ਇਹ, ਝੰਡੇਰ ਪਿੰਡ ਖਤਰਾ।
ਹੂੰ ਤੇ ਮਾਤਾ ਜੀ, ਇੰਨੀ ਦੂਰ ਆਉਣਾ ਪਿਆ ਦਵਾਈ ਲੈਣ ਵਾਸਤੇ, ਕੀ ਹੋਇਆ?
ਉਹ ਤਾਂ ਮੇਰੇ ਤਾਂ ਵੱਜ ਗਈ ਆ, ਮੇਰਾ ਤਾਂ ਬੇਟਾ ਪੂਰਾ ਹੋ ਗਿਆ ਪੰਦਰਾਂ ਤਰੀਕ ਤੇ ਆਏ ਵੋਟਾਂ 'ਚ, ਤੇ ਮੈਂ ਟੀਕਾ ਲਵਾਇਆ ਤੇ ਮੈਨੂੰ ਐਂ ਜਾਪਦਾ ਵੀ ਜਿਵੇਂ ਵਿੱਚ ਸੂਈ ਜਿਵੇਂ ਟੁੱਟ ਗਈ ਤੁਰਦੀ ਆ, ਤੇ ਵਿੱਚ ਐਂ ਹੁੰਦਾ ਜਿਵੇਂ ਕੀੜੇ ਤੁਰਦੇ ਆ, ਤੇ ਮੈਨੂੰ ਤਾਂ ਬਹੁਤ
ਤੇ ਮਾਤਾ ਜੀ, ਪਿੰਡੋਂ ਦੀ ਦਵਾਈ ਨਹੀਂ ਮਿਲੀ ਉੱਥੇ ਝੰਡੇਰਾਂ ਤੋਂ?
ਝੰਡੇਰਾਂ ਤੋਂ ਪੁੱਤ ਇਹੋ ਜਿਹੀਆਂ ਦਵਾਈਆਂ। ਮੈਂ ਤੇ ਇੱਥੇ ਆਈ ਹਸਪਤਾਲ ਤੇ ਉਹ ਸਾਡਾ ਮੁੰਡਾ ਇੱਥੇ ਆਇਆ ਤਾਂ ਆਂਦਾ ਵੀ ਤੁਸੀਂ ਇੱਥੋਂ ਕਿਉਂ ਦਵਾਈ ਲੈਣ ਡਏ ਜੋ, ਤੁਸੀਂ ਇੱਥੋਂ ਲਓ, ਇੱਥੇ ਸੈਂਤਰੇ ਦਾ ਮੁੰਡਾ ਜੋ।
ਤੇ ਕੀ ਸਮਝਦੇ ਹੋ, ਵਧੀਆ ਉਪਰਾਲਾ ਵੀਰ ਦਾ ਜੀ, ਤੁਹਾਡੀ ਸੇਵਾ ਨਿਭਾ ਰਿਹਾ, ਦਵਾਈਆਂ ਵੀ ਮੁਫਤ ਦੇ ਰਿਹਾ?
ਤੇ ਹੋਰ ਕੀ ਪੁੱਤ, ਜਦੋਂ ਹੈ ਹੀ ਕੋ ਕੋਈ ਨਹੀਂ ਘਰ ਤੇ ਫਿਰ ਤਰਲੇ ਹੀ ਮਾਰਨੇ ਆ। ਹੁਣ ਜੇ ਉਹਨੇ ਪੈਸੇ ਨਾ ਹੋਣਗੇ ਤੇ ਦਵਾਈਆਂ ਨਾ ਸਾਨੂੰ ਬਾਹਰੋਂ ਲੈ ਕੇ ਦੇ ਦਿੱਤੀਆਂ, ਕਿੱਥੋਂ ਲਵਾਂ? ਉਹ ਬੇਟਾ ਹੀ ਉਹ ਪੂਰਾ ਹੋ ਗਿਆ ਤੇ ਕਿੱਥੋਂ ਲਵਾਂ ਦਵਾਈ, ਤੁਸੀਂ ਮੈਨੂੰ ਦੱਸ ਦਿਓ।
ਤੇ ਹਸਪੀਟਲ ਚੱਲ ਜਾਣਾ ਸੀ, ਹਸਪੀਟਲੋਂ ਨਹੀਂ ਮਿਲੀ ਦਵਾਈ?
ਤੇ ਉੱਥੋਂ ਉਹਨਾਂ ਅਗਲਿਆਂ ਨੇ ਆਹ ਪਤਾ ਨਹੀਂ ਕੀ ਉਹ ਕਰਨਾ ਸੀ ਤੇ ਉਹ ਵੀ ਹੁਣ ਆਂਦੇ ਫੇਰ ਤੁਸੀਂ ਆਇਓ, ਤੇ ਰੋਜ਼ ਪੈਸੇ ਕਿੱਥੋਂ ਲਿਆਵਾਂ?
ਰੋਜ਼ ਕਿੱਥੋਂ ਪੁੱਤ ਲਿਆਵਾਂ? ਅੱਜ ਤੇ ਕਿਸੇ ਕੋ ਫੜ ਤੜ ਕੇ ਆਈ ਆ।
ਪਰ ਉੱਥੋਂ ਦਾ ਫ੍ਰੀ ਦੇ ਵਿੱਚ ਵੀ ਮੁਫਤ ਦਵਾਈਆਂ ਵੀ ਮਿਲਦੀਆਂ ਨੇ, ਸਰਕਾਰਾਂ ਦੀਆਂ ਹੀ ਦਵਾਈਆਂ ਮੁਫਤ।
ਦਿੱਤੀਆਂ ਤੇ ਮੈਂ ਉਹ ਆਂਦਾ ਸੀ ਵੀ ਤੁਸੀਂ ਇੱਥੋਂ ਜੋ ਦਵਾਈ ਬੀਬੀ ਲੈਣ ਡਏ ਜੋ ਤੇ ਉੱਥੇ ਆਪਾਂ ਕੰਪ ਲਾਇਆ, ਤੁਸੀਂ ਉੱਥੋਂ ਲੈ ਲਓ। ਜੇ ਪੁੱਤ ਹੈਗੀ ਆ ਤਾਂ ਦੇ ਦਿਓ, ਜੇ ਨਹੀਂ ਹੈਗੀ ਤਾਂ ਆਪਾਂ ਹਾਂ ਆ ਮੈਂ
ਕੋਈ ਨੀ ਮਾਤਾ ਜੀ, ਮਿਲ ਜੇਗੀ ਦਵਾਈ। ਨਵਦੀਪ ਵੀਰੇ, ਦਵਾਈ ਜ਼ਰੂਰ ਦਵਾਏ ਮਾਤਾ ਜੀ ਨੂੰ, ਪਿੰਡ ਝੰਡੇਰਾ ਤੋਂ ਆਏ ਨੇ, ਬੜੀ ਉਮੀਦ ਨਾਲ ਆਏ ਨੇ ਜੀ।
ਮੇਰਾ ਪਿੰਡ ਮੇਰਾ ਮੇਰਾ ਬੇਟੇ ਦੀ ਪੁੱਤ ਡੈਥ ਹੋ ਗਈ, ਮੈਂ ਤੇ ਐੜੇ ਐੜੇ ਉਹਦੇ ਪੋਤਰੇ, ਉਹ ਮੈਨੂੰ ਪੋਤਰੇ ਅੱਜ ਕੱਲ੍ਹ ਕੌਣ ਮਿਲਦੇ, ਉਹ ਮੇਰਾ ਪੁੱਤ ਹੀ ਜਿਹੜਾ ਚਲਾ ਪੰਦਰਾਂ ਤਰੀਕ ਦਾ ਹੋਇਆ।
ਕੋਈ ਨਹੀਂ ਮਾਤਾ, ਕੋਈ ਨਹੀਂ, ਜਿੰਨੀ ਵੱਧ ਤੋਂ ਵੱਧ ਹੋਏਗੀ ਕਰਵਾ ਦਾਂਗੇ ਮਾਤਾ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ।
ਤਾਂ ਨਵਦੀਪ ਵੀਰੇ, ਇਹ ਅੱਜ ਦਾ ਦਿਨ ਹੀ ਚੱਲਣਾ ਦਵਾਈਆਂ ਦਾ ਭੰਡਾਰਾ ਜਾਂ ਹਮੇਸ਼ਾ ਮਨ ਦੇ ਵਿੱਚ ਰਹੇਗੀ ਭਾਵਨਾ?
ਬਾਈ ਲੰਗਰ ਦਾ ਇੱਕ ਸਿਰਫ ਦਿਨ ਚੁਣਿਆ ਸੀਗਾ ਕਿ ਸਾਹਿਬਜ਼ਾਦਿਆਂ ਨੂੰ ਸ਼ਰਧ- ਸ਼ਰਧਾਂਜਲੀ ਦੇਣ ਵਾਸਤੇ। ਵੈਸੇ ਲੰਗਰ ਬਾਈ ਜੀ ਤਿੰਨ ਸੌ ਪੈਂਹਠ ਦਿਨ ਚੱਲਦਾ, ਤਿੰਨ ਸੌ ਪੈਂਹਠ ਦਿਨ ਹੀ ਆਪਣੇ ਕੋਲ ਐਸੇ ਤਾਦਾਦ ਦੇ ਉੱਤੇ ਪੇਸ਼ੈਂਟ ਆਉਂਦੇ ਨੇ। ਆਪਾਂ ਰੋਜ਼ ਸ਼ਾਮੀ ਅੰਮ੍ਰਿਤਸਰ ਸਾਹਿਬ ਵਿੱਚ ਦਰਬਾਰ ਸਾਹਿਬ ਲਾਗੇ ਧਰਮ ਸਿੰਘ ਮਾਰਕੀਟ ਆ, ਉਹਦੇ ਬਿਲਕੁਲ ਸਾਹਮਣੇ ਪੰਜਾਬ ਐਂਡ ਸਿੰਧ ਬੈਂਕ the ATM ਆ। ਰੋਜ਼ ਇੱਥੇ ਮੇਰੇ ਖਿਆਲ ਨਾਲ ਆਪਣੇ ਕੋਲ ਚਾਲੀ ਪੰਜਾਹ ਪੇਸ਼ੈਂਟ ਦਵਾਈਆਂ ਲੈਣ ਆਉਂਦੇ ਨੇ। ਇੱਥੇ ਲੰਗਰ ਇੱਕ ਦਿਨ ਨਹੀਂ ਪਰ ਤਿੰਨ ਸੌ ਪੈਂਹਠ ਦਿਨ ਹੀ ਲੰਗਰ ਚੱਲਦਾ ਬਾਈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਜਿੱਥੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਭੰਡਾਰੇ ਲਾਏ ਜਾ ਰਹੇ ਨੇ, ਲੰਗਰ ਵੰਡੇ ਜਾ ਰਹੇ ਨੇ, ਤਾਂ ਨਵਦੀਪ ਵੀਰ ਨੇ ਵੀ ਇੱਕ ਵਧੀਆ ਉਪਰਾਲਾ ਕੀਤਾ ਹੈ ਕਿ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਦਵਾਈਆਂ ਦਾ ਭੰਡਾਰਾ ਲਾਤਾ। ਲੋੜਵੰਦ ਪਰਿਵਾਰ ਇੱਥੋਂ ਲਾਹਾ ਲੈ ਰਹੇ ਨੇ ਤੇ ਸਾਡਾ ਸਾਰਿਆਂ ਦਾ ਹੀ ਫਰਜ਼ ਹੈ ਕਿ ਇਹੋ ਜਿਹੇ ਭੰਡਾਰੇ ਲਾਉਣੇ ਪੈਂਦੇ ਨੇ, ਜਿਹੜੇ ਲੋੜਵੰਦ ਆ ਤਾਂ ਜੀ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਜਾਣ। ਤਾਂ ਵੀਰ ਦੇ ਮਨ ਦੇ ਵਿੱਚ ਰੰਜ ਵੀ ਜ਼ਰੂਰ ਆ ਕਿ ਮੈਡੀਕਲ ਸੁਪਰਡੈਂਟ ਨੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਓਪੀਡੀ ਦੇ ਬਾਹਰ ਇਹ ਭੰਡਾਰਾ ਲਾਉਣ ਦੀ, ਤੇ ਵੀਰਾਂ ਦਾ ਜੇ ਭੰਡਾਰਾ ਕਿਸੇ ਹੋਰ ਚੀਜ਼ ਦਾ ਲਾਇਆ ਹੁੰਦਾ, ਪੀਜ਼ਾ ਬਰਗਰ ਦਾ ਲਾਉਣਾ ਹੁੰਦਾ, ਤਾਂ ਸ਼ਾਇਦ ਜਲਦੀ ਇਜਾਜ਼ਤ ਮਿਲ ਜਾਂਦੀ। ਤਾਂ ਵੀਰ ਦੇ ਮਨ ਦੇ ਵਿੱਚ ਰੰਜ ਵੀ ਹੈ ਤੇ ਸਾਡੀ ਵੀ ਅਪੀਲ ਹੈ ਵੱਡੇ ਅਫਸਰਾਂ ਨੂੰ ਕਿ ਯਾਰ ਜੇ ਇਹੋ ਜਿਹੇ ਉਪਰਾਲੇ ਕਰਦੇ ਨੇ ਤਾਂ ਉਹਨਾਂ ਦਾ ਸਾਥ ਦਿਓ। ਬਾਬੇ ਨਾਨਕ ਨੇ ਹੀ ਚਲਾਈ ਹੋਈ ਪ੍ਰਥਾ ਹੈ, ਉਸੇ ਪ੍ਰਥਾ ਤੇ ਚੱਲਦੇ ਹੋਇਆ ਵੀਰ ਨੇ ਭੰਡਾਰਾ ਲਾਤਾ ਦਵਾਈਆਂ ਦਾ, ਤਾਂ ਵਧੀਆ ਉਪਰਾਲਾ ਹੈ, ਤਾਂ ਇਹਨਾਂ ਦਾ ਸਾਥ ਦੇਣਾ ਬਣਦਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।
ਹੈਲੋ।
ਹੈਲੋ,
ਹਾਂਜੀ ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਪਰੀਡੈਂਟ ਮੈਡੀਕਲ ਸਾਹਿਬ ਬੋਲ ਰਹੇ ਹੋ?
ਹਾਂਜੀ ਹਾਂਜੀ ਸਰ।
ਹਾਂਜੀ ਸਰ, ਸਰ ਧਰਮਵੀਰ ਗਿੱਲ ਬੋਲ ਰਿਹਾ ਜੀ, ਪੱਤਰਕਾਰ ਨਿਊਜ਼ ਚੈਨਲ ਤੋਂ।
ਹਾਂਜੀ ਹਾਂਜੀ ਸਰ।
ਸਰ, ਇਹ 'ਚ ਨਾ ਉਹ ਐਨ ਜੀ ਓ ਵਾਲੇ ਕਹਿ ਰਹੇ ਸੀਗੇ ਉਹਨਾਂ ਨੇ ਲੰਗਰ ਭੰਡਾਰਾ ਲਾਉਣਾ ਸੀ ਤੇ ਤੁਸੀਂ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ।
ਨਹੀਂ, ਉਹ ਫਿਰ ਇਸ ਤਰ੍ਹਾਂ ਕਰਨ ਨਾ, ਜਿਹੜੀ ਜ਼ੋਨਲ ਡਰੱਗ ਏਜੰਸੀ ਹੈ ਨਾ, ਉਹਨਾਂ ਤੋਂ ਪਰਮਿਸ਼ਨ ਲੈ ਆਉਣ,
ਅੱਛਾ ਜੀ।
ਕਿਉਂਕਿ ਮੈਡੀਸਨ ਕਿਸੇ ਨੇ ਵੀ ਡਿਸਟਰੀਬਿਊਟ ਕਰਨੀ ਹੈ ਨਾ, ਉਹ ਰਜਿਸਟਰਡ ਫਾਰਮਾਸਿਸਟ ਚਾਹੀਦਾ ਜੀ।
ਜੀ।
ਮੈਡੀਸਨ ਨੂੰ ਆਪਾਂ ਦੂਜੀ ਤਰ੍ਹਾਂ ਨਹੀਂ ਨਾ ਲੈ ਸਕਦੇ। ਮੈਡੀਸਨ ਨੂੰ ਕਿਸੇ ਚੀਜ਼ ਦਾ ਕੋਈ ਰਿਐਕਸ਼ਨ ਹੋ ਗਿਆ, ਕਿਸੇ ਨੂੰ ਕੋਈ ਹੋਰ ਐਡਵਰਸ ਰਿਐਕਸ਼ਨ ਹੋ ਗਿਆ।
ਜੀ ਸਰ।
ਇਹ ਥੋੜ੍ਹਾ ਜਿਹਾ ਨਾ ਲੀਗਲ ਇਹਦੇ 'ਚ ਕੰਪਲੀਕੇਸ਼ਨ ਬਹੁਤ ਜ਼ਿਆਦਾ ਨੇ।
ਪਰ ਉਹ ਆਂਦੇ ਸੀਗੇ ਅਸੀਂ ਦਵਾਈਆਂ ਉਹੀ ਲੈਣੀਆਂ ਸੀ ਜਿਨ੍ਹਾਂ ਦੇ ਬਿੱਲ ਵੀ ਸਾਡੇ ਕੋਲ ਹੈ ਨੇ, ਉਹੀ ਦੇਣੀਆਂ ਸੀ ਦਵਾਈਆਂ ਤਾਂ ਸਾਰੀਆਂ।
ਨਹੀਂ, ਉਹ ਜ਼ਰੂਰੀ ਤਾਂ ਨਹੀਂ ਵੀ ਉਹੀ ਪ੍ਰੈਸਕ੍ਰਾਈਬ ਹੋਣੀਆਂ ਨੇ।
ਜੀ।
ਇਸ ਤੋਂ ਚੰਗਾ ਤਾਂ ਕੋਈ ਪੇਸ਼ੈਂਟ ਅਡਾਪਟ ਕਰ ਲੈਣ ਉਹ।
ਜੀ।
ਥੋੜ੍ਹਾ ਜਿਹਾ ਨਾ ਇਹਨੂੰ ਆਪਾਂ ਲੀਗਲੀ ਸੋਚੀਏ, ਠੀਕ ਹੈ ਨਾ?
ਜੀ ਸਰ। ਜੀ ਜੀ। ਇਹ ਸਰ ਉਹ
ਕਿਉਂਕਿ ਜਿਹੜੇ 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 ਡਰੱਗ ਡਰੱਗ ਏਜੰਸੀ ਨੇ ਨਾ, ਜ਼ੋਨਲ ਡਰੱਗ ਇੰਸਪੈਕਟਰ ਨੇ ਜਿਹੜੇ, ਕਿਉਂਕਿ ਉਹ ਉਹ ਤਾਂ ਰਾਦਰ ਸਾਈਟ ਵੀ ਉਸੇ ਤੇ ਅਲਾਓ ਕਰਦੇ ਨੇ ਜਿੱਥੋਂ ਦਾ ਲਾਇਸੈਂਸ ਹੈਗਾ।
ਜੀ ਸਰ। ਜੀ ਜੀ।
ਤੁਹਾਨੂੰ ਪਤਾ ਹੀ ਹੈ ਵੀ ਹਰ ਕਿਸੇ ਨੂੰ ਡਿਸਪੈਂਸਿੰਗ ਲਈ ਲਾਇਸੈਂਸ ਲੈਣਾ ਪੈਂਦਾ ਜੀ।
ਹੂੰ ਹੂੰ ਹੂੰ।
ਠੀਕ ਹੈ ਨਾ?
ਜੀ, ਪਰ
ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਓ ਇੱਕ ਵਾਰ, ਜਿਹੜੇ ਇੱਥੋਂ ਦੇ ਜ਼ੋਨਲ ਡਰੱਗ ਏਜੰਸੀ ਆ ਜੀ।
ਉਹਨਾਂ ਨੇ ਸਰ ਤੁਹਾਡਾ ਹੀ ਆਂਦੇ ਕਿ ਮੈਡੀਕਲ ਸੁਪਰਡੈਂਟ ਸਾਹਿਬ ਨੇ ਜਿਹੜੇ, ਉਹਨਾਂ ਨੇ ਨਾ ਕਰਤੀ ਸਾਨੂੰ ਕਿ ਅਸੀਂ ਇਜਾਜ਼ਤ ਨਹੀਂ ਦੇਣੀ। ਬੋਲ ਰਹੇ ਕਿ ਅਸੀਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਾਉਣਾ ਸੀ ਦਵਾਈਆਂ ਦਾ ਲੰਗਰ, ਇਸ ਲਈ ਅਸੀਂ ਤਾਂ ਇਜਾਜ਼ਤ ਲੈ
ਸਰ ਜੀ, ਸਰ ਸਰ ਇੱਕ ਕੰਮ ਕਰਨ ਨਾ ਜਿਹੜੀਆਂ ਦਵਾਈਆਂ ਨੇ ਸਾਡੇ ਡਰੱਗ ਸਟੋਰ ਦੇ ਥਰੂ ਡਿਸਟ੍ਰੀਬਿਊਟ ਕਰ ਦੇਣ।
ਜੀ, ਹੂੰ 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 ਜੀ।
ਹਾਂਜੀ, ਜ਼ਿਆਦਾ ਬੈਟਰ ਆ ਜੀ।
ਜੀ।
ਇਹਨਾਂ ਦਵਾਈਆਂ 'ਚ ਬਹੁਤ ਲੀਗਲ ਇੰਪਲੀਕੇਸ਼ਨਸ ਨੇ, ਬੜੀ ਤਰ੍ਹਾਂ ਦੀਆਂ ਦਵਾਈਆਂ ਨੇ ਜਿਹੜੀਆਂ ਜਿਹੜੀਆਂ ਕਿ ਸ਼ਡਿਊਲ ਐਚ ਡਰੱਗਸ ਨੇ।
ਜੀ।
ਠੀਕ ਹੈ ਨਾ?
ਜੀ ਜੀ।
ਬਹੁਤ ਸਾਰੀਆਂ ਦਵਾਈਆਂ ਸ਼ਡਿਊਲ ਐਚ ਡਰੱਗ ਜਿਹੜੀਆਂ ਨੇ ਨਾ, ਆਪਾਂ ਇਸ ਤਰ੍ਹਾਂ ਡਿਸਟ੍ਰੀਬਿਊਟ ਨਹੀਂ ਕਰ ਸਕਦੇ।
ਓਕੇ ਸਰ, ਓਕੇ ਜੀ।
ਠੀਕ ਹੈ ਨਾ?
ਜੀ ਜੀ।
ਤੁਸੀਂ ਵੀ ਜੇ ਤੁਸੀਂ ਪੜੋ ਨੈਟ ਤੇ ਨਾ, ਸ਼ਡਿਊਲ ਐਚ ਡਰੱਗਸ ਜਿਹੜੀਆਂ ਨੇ ਆਪਾਂ ਨਹੀਂ ਕਰ ਸਕਦੇ ਡਿਸਟ੍ਰੀਬਿਊਟ।
ਜੀ, ਓਕੇ। ਉਹਨਾਂ ਉਹ ਇਹੀ ਮਨ ਦੇ ਵਿੱਚ ਰੰਜ ਲੈ ਕੇ ਬੈਠੇ ਰਹੇ, ਅਸੀਂ ਤਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਾਉਣਾ ਸੀ ਦਵਾਈਆਂ ਦਾ ਲੰਗਰ, ਤੇ ਸਾਨੂੰ ਸਿਰਫ ਇਜਾਜ਼ਤ ਨਹੀਂ
ਜੀ ਸਰ, ਅਸੀਂ ਦੇਖੋ, ਅਸੀਂ ਉਹਨਾਂ ਦੀਆਂ ਭਾਵਨਾਵਾਂ ਦੀ ਬਿਲਕੁਲ ਕਦਰ ਕਰਦੇ ਹਾਂ ਪਰ ਅਸੀਂ ਲੀਗਲੀ ਅਲਾਉ ਨਹੀਂ ਕਰ ਸਕਦੇ ਜੀ।
ਜੀ, ਠੀਕ ਹੈ ਜੀ, ਠੀਕ ਹੈ ਸਰ,
ਠੀਕ ਹੈ। ਹੋਰ ਦੇਖੋ, ਦੁਰਗਿਆਣਾ ਮੰਦਿਰ ਤੋਂ ਵੀ ਲੰਗਰ ਆਉਂਦੇ ਨੇ ਜੀ, ਹੁਸ਼ਿਆਰਪੁਰ ਤੋਂ ਲੰਗਰ ਆ ਰਹੇ ਨੇ, ਬਾਬਾ ਭੂਰੀ ਵਾਲੇ ਇੱਥੇ ਲੰਗਰ ਲਾ ਰਹੇ ਨੇ, ਪਰ ਉਹ ਫੂਡ ਦਾ ਲਾ ਰਹੇ ਨੇ ਜੀ।
ਜੀ ਸਰ।
ਠੀਕ ਹੈ ਨਾ? ਮੈਡੀਸਨਸ ਦਾ ਅਸੀਂ ਨਹੀਂ ਅਲਾਉ ਕਰ ਸਕਦੇ ਜਿੰਨੀ ਦੇਰ ਤੱਕ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਜਿਹੜੇ ਨੇ, ਰਜਿਸਟਰਡ ਫਾਰਮਾਸਿਸਟ, ਉਹਨਾਂ ਨੂੰ ਡਿਸਟ੍ਰੀਬਿਊਟ ਨਹੀਂ ਕਰਦੇ।
ਜੀ ਸਰ।
ਔਰ ਉਸ ਜਗ੍ਹਾ ਤੇ ਡਿਸਟ੍ਰੀਬਿਊਸ਼ਨ ਦਾ ਤੁਹਾਨੂੰ ਪਤਾ ਵੀ ਕੋਈ ਵੀ ਕੈਮਿਸਟ ਨੇ ਆਪਣੀ ਸ਼ਾਪ ਖੋਲਣੀ ਹੈ, ਸ਼ਾਪ ਨਹੀਂ ਖੋਲ ਸਕਦਾ ਜਿੰਨੀ ਦੇਰ ਤੱਕ ਉਹਦੇ ਕੋਲ ਉਸ ਜਗ੍ਹਾ ਦਾ, ਉਹਨੇ ਏਰੀਆ ਦਾ ਲਾਇਸੈਂਸ ਨਹੀਂ ਹੈਗਾ ਡਿਸਟ੍ਰੀਬਿਊਸ਼ਨ ਦਾ।
ਜੀ ਸਰ। ਜੀ ਸਰ, ਜੀ ਸਰ।
ਚਾਹੇ ਤੁਸੀਂ ਜਿਹੜੇ ਜ਼ੋਨਲ ਡਰੱਗ ਇੰਸਪੈਕਟਰ ਨੇ ਨਾ ਇੱਥੇ ਕੁਲਵਿੰਦਰ ਸਿੰਘ ਜੀ ਨੇ, ਉਹਨਾਂ ਤੋਂ ਵੀ ਕਨਫਰਮ ਕਰ ਲਓ ਤੁਸੀਂ।
ਨਹੀਂ ਚਲੋ, ਉਹਨਾਂ ਨੇ ਤੁਹਾਡੇ ਬਾਰੇ
ਉਹਨਾਂ ਨੇ ਲੁਧਿਆਣੇ ਵੀ ਪ੍ਰੋਬਲਮ ਆਈ ਸੀ, ਇਹ ਲੁਧਿਆਣੇ ਵੀ ਬਿਲਕੁਲ ਉਹਨਾਂ ਨੇ ਰਾਦਰ ਜਿਹੜੇ ਐਸਐਮਓ ਸਿਵਲ ਹਸਪਤਾਲ ਦੇ ਸੀ, ਉਹਨਾਂ ਦੀ ਐਕਸਪਲੇਨੇਸ਼ਨ ਨਿਕਲੀ ਹੋਈ ਹੈ।
ਠੀਕ ਹੈ ਸਰ, ਠੀਕ ਹੈ ਜੀ।
ਵੀ ਤੁਸੀਂ ਕਿਉਂ ਅਲਾਉ ਕੀਤਾ।
ਨਹੀਂ ਚਲੋ, ਸਾਡਾ ਫਰਜ਼ ਬਣਦਾ ਸੀ ਤੁਹਾਡਾ ਵੀ ਸਪਸ਼ਟੀਕਰਨ ਲੈਣਾ, ਇਸ ਲਈ ਅਸੀਂ।
ਹਾਂ, ਇਹ ਨਾ ਸ਼ਡਿਊਲ ਸ਼ਡਿਊਲ ਐਚ ਡਰੱਗਸ ਜਿਹੜੀਆਂ ਨੇ ਨਾ, ਇਹ ਵਾਲੀਆਂ almost ninety percent drugs schedule H drugs ਨੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਡਿਸਟ੍ਰੀਬਿਊਟ ਨਹੀਂ ਕਰ ਸਕਦੇ।
ਜੀ ਸਰ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਐਕਚੁਅਲੀ ਸਾਡਾ ਫਰਜ਼ ਬਣਦਾ ਜੀ, ਇੱਕ ਜ਼ਿੰਮੇਵਾਰ ਚੈਨਲ ਹੋਣ ਦੇ ਨਾਤੇ ਤੁਹਾਡਾ ਫਰਜ਼ ਸਪਸ਼ਟੀਕਰਨ ਲੈਣਾ, ਇਸ ਲਈ ਤੁਹਾਨੂੰ
ਜੀ ਸਰ। ਬਾਕੀ ਜੇ ਸਾਡੇ ਡਰੱਗ ਸਟੋਰ ਦੇ ਥਰੂ ਵਿਦ ਬਿੱਲ ਉਹ ਮੈਡੀਸਨ ਜਿਹੜੀਆਂ ਨੇ ਉੱਥੇ ਡਿਸਟ੍ਰੀਬਿਊਟ ਕਰਨਾ ਚਾਹੁੰਦੇ ਨੇ ਬੈਠ ਕੇ ਤਾਂ ਉਹ ਜੀ ਸਦਕੇ ਕਰਨ ਜੀ।
ਜੀ, ਠੀਕ ਹੈ ਸਰ, ਠੀਕ ਹੈ ਜੀ।
ਪਰ ਬਾਹਰ ਓਪਨ ਦੇ ਵਿੱਚ ਆਪਾਂ ਨਹੀਂ ਨਾ ਲਗਾ ਸਕਦੇ ਡਰੱਗਸ ਦਾ।
ਚਲੋ, ਇਹ ਤੁਹਾਨੂੰ ਬਿਹਤਰ ਦਾ ਤੁਸੀਂ ਜਾਣਦੇ ਹੋ ਇਸ ਚੀਜ਼ ਨੂੰ, ਮੈਡੀਕਲ ਲਾਈਨ ਨੂੰ ਜੀ, ਹੈ ਨਾ?
ਜੀ ਜੀ ਸਰ, ਜੀ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।